Aam Aadmi Party Punjab ਦੇ ਪ੍ਰਧਾਨ aman arora ਵੱਲੋਂ ਕੱਲ੍ਹ ਨਗਰ ਨਿਗਮ ਅਤੇ ਨਗਰ ਕੌਂਸਲ ਚੋਣਾਂ ਵਿੱਚ ਪਾਰਟੀ ਜਿੱਤ ਦੇ ਦਾਅਵੇ ਮਗਰੋਂ ਅੱਜ ਕਾਂਗਰਸ ਨੇ press ਕਾਨਫਰੰਸ ਕਰਕੇ ਜਿੱਤ ਦੇ ਦਾਅਵੇ ਕੀਤੇ। ਦੋਵੇਂ ਪ੍ਰਮੁੱਖ ਪਾਰਟੀਆਂ ਸੱਤਾਧਾਰੀ ਅਤੇ ਵਿਰੋਧੀ ਜਿੱਤ ਦੇ ਆਪੋ ਆਪਣੇ ਦਾਅਵੇ ਠੋਕ ਰਹੀਆਂ ਨੇ। ਕਾਂਗਰਸ ਦੀ press ਕਾਨਫਰੰਸ ਵਿੱਚ ਅੱਜ ਪੰਜਾਬ ਦੇ ਇੰਚਾਰਜ alok sharma ਵੀ ਮੌਜੂਦ ਰਹੇ। ਉਹਨਾਂ ਦੀ ਹਾਜ਼ਰੀ ਵਿੱਚ ਪੰਜਾਬ ਕਾਂਗਰਸ ਪ੍ਰਧਾਨ amrinder singh raja warring, ਵਿਰੋਧੀ ਧਿਰ ਦੇ ਨੇਤਾ partap singh bajwa, ਸੁਖਜਿੰਦਰ ਸਿੰਘ ਰੰਧਾਵਾ ਸਮੇਤ ਹੋਰਨਾਂ ਕਾਂਗਰਸੀ ਆਗੂਆਂ ਨੇ ਮਰਨ ਵਰਤ ਉੱਤੇ ਬੈਠੇ ਕਿਸਾਨ ਆਗੂ jagjit singh dallewal, dallewal ਬਾਰੇ ਭਾਜਪਾ ਦੇ ਸੂਬਾ ਪ੍ਰਧਾਨ sunil jakhar ਦੇ ਅੱਜ ਵਾਲੇ ਬਿਆਨ, ਇਸੇ ਤਰ੍ਹਾਂ ਡਾ. ਬੀ.ਆਰ. ਅੰਬੇਡਕਰ ਬਾਰੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਬਿਆਨ ਸਮੇਤ ਪੰਜਾਬ ਦੇ ਵਿਗੜੇ ਹਾਲਾਤਾਂ ਦਾ ਵਿਸ਼ੇਸ਼ ਜ਼ਿਕਰ ਕੀਤਾ।
ਅੱਜ ਮੈਂ ਸਾਰੀ ਲੀਡਰਸ਼ਿਪ, ਮੈਂ ਪਹਿਲਾਂ ਵੀ ਕਿਹਾ ਕਿ ਇਹ ਇੱਕ ਵਿਅਕਤੀ ਵਿਸ਼ੇਸ਼ ਦਾ ਕੰਮ ਨਹੀਂ ਹੈ। ਮੈਂ ਵਧਾਈ ਦੇਣਾ ਚਾਹੁੰਦਾ ਚੇਅਰਮੈਨ ਸਾਹਿਬ ਨੂੰ, ਸਾਡੇ ਨੂੰ, ਤ੍ਰਿਪਤ ਰਜਿੰਦਰ ਬਾਜਵਾ ਸਾਹਿਬ ਨੂੰ, ਮੈਡਮ ਅਰੁਣਾ ਚੌਧਰੀ ਨੂੰ ਔਰ ਸਮੁੱਚੀ congress ਪਾਰਟੀ ਨੂੰ ਔਰ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਬਹੁਤ ਵੱਡਾ ਮੈਂਡੇਟ ਪੰਜਾਬ ਦੇ ਲੋਕਾਂ ਨੇ ਹਮੇਸ਼ਾ congress ਪਾਰਟੀ ਨੂੰ ਦਿੱਤਾ ਔਰ ਅਸੀਂ ਸਾਰੇ ਜਾਣਿਆਂ ਦੇ ਸਹਿਯੋਗ ਦੇ ਨਾਲ, ਲੀਡਰਸ਼ਿਪ ਦੇ ਨਾਲ ਅਸੀਂ ਪਾਰਲੀਮੈਂਟ ਦੀਆਂ 7 ਸੀਟਾਂ ਅਸੀਂ 13 ਚੋਂ ਜਿੱਤੇ। ਫਿਰ ਉਸ ਤੋਂ ਬਾਅਦ ਅਕਸਰ ਇਹ ਹੁੰਦਾ ਕਿ ਲੋਕਲ ਬਾਡੀਜ਼ ਚੁਣਾਵ ਜਿਹੜੇ ਹੁੰਦੇ ਆ ਜਾਂ ਸਰਪੰਚੀ ਪੰਚਾਇਤਾਂ ਹੁੰਦੀਆਂ, ਇਹ ਸਰਕਾਰਾਂ ਦੀਆਂ ਹੁੰਦੀਆਂ। ਫਿਰ ਪੰਚਾਇਤਾਂ ਦੇ ਚੁਣਾਵ ਆਏ ਤਾਂ ਮੇਰਾ ਖਿਆਲ 50% ਦੇ ਲਗਭਗ ਧੱਕੇਸ਼ਾਹੀ ਦੇ ਬਾਵਜੂਦ ਵੀ congress ਪਾਰਟੀ 'ਚ ਇਹ ਪੰਚਾਇਤੀ ਚੋਣਾਂ ਜਿੱਤੀ। ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਸੱਤਾਧਰ ਪਾਰਟੀ ਦੇ ਖਿਲਾਫ ਇੰਨੀਆਂ ਪੰਚਾਇਤਾਂ ਆਪੋਜੀਸ਼ਨ ਪਾਰਟੀ ਜਿੱਤ ਗਈ ਹੋਵੇ। ਨਹੀਂ ਤਾਂ ਇਹ ਜਿਹੜੇ ਚੁਣਾਵ ਹੁੰਦੇ ਐ, ਇਹ ਸੱਤਾਧਰ ਪਾਰਟੀ ਦੇ ਚੁਣਾਵ ਹੁੰਦੇ ਆ। ਲੇਕਿਨ ਇਸ ਵਾਰ ਜਿਹੜਾ ਹੋਰ ਵੱਡੀ ਗੱਲ ਹੋਈ ਹੈ, ਪੰਜ ਜਿਹੜੀਆਂ ਸਾਡੀਆਂ ਕਾਰਪੋਰੇਸ਼ਨ ਸਨ, ਮਗਰਲਾ ਚਾਰ ਵਾਰ ਦਾ ਇਤਿਹਾਸ ਫਰੋਲੋ ਤੁਸੀਂ, ਚਾਰ ਕਾਰਪੋਰੇਸ਼ਨ ਪਟਿਆਲਾ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਜਿਹਦੀ ਸਰਕਾਰ ਪੰਜਾਬ 'ਚ ਬਣਦੀ ਰਹੀ, ਉਹ ਸਾਰੀਆਂ ਹੁੰਝਾ ਫੇਰ ਕੇ ਜਿੱਤ ਜਾਂਦੇ ਸਨ। 60 ਸੀਟਾਂ ਸਾਨੂੰ ਪਟਿਆਲੇ 'ਚ ਆਈਆਂ ਸਨ ਪਿਛਲੀ ਵਾਰੀ, ਉਦਾਹਰਨ ਦੇ ਤੌਰ ਤੇ ਤੁਹਾਨੂੰ ਦੱਸਣਾ ਚਾਹੁੰਦਾ, ਚਾਹੇ ਅਕਾਲੀਆਂ ਦੀ ਰਹੀ ਚਾਹੇ congress ਦੀ ਰਹੀ, ਸਾਨੂੰ ਸਰਕਾਰ ਦਾ ਇਹ ਚੁਣਾਵ ਹੁੰਦਾ ਸੀ। ਲੇਕਿਨ ਕਿਉਂਕਿ ਜਿਹੜੇ ਸ਼ਹਿਰੀ ਲੋਕ ਹੈ, ਇਸ ਵਾਰੀ ਫਗਵਾੜਾ ਐਡ ਹੋ ਗਈ ਹੈ, ਸ਼ਹਿਰੀ ਲੋਕ ਅਮੂਮਨ ਤੌਰ ਤੇ ਥੋੜਾ ਜਿਹਾ ਸਰਕਾਰ ਪੱਖੀ ਇਸ ਪਾਸੇ ਹੋ ਜਾਂਦੇ ਕਿ ਯਾਰ ਕੰਮ ਲਵਾਂਗੇ, ਵਾਰਡ ਦਾ ਕੰਮ ਚੱਲੇਗਾ, ਇਲਾਕੇ ਦੀ ਤਰੱਕੀ ਹੋਊਗੀ, ਉਹ ਥੋੜਾ ਜਿਹਾ ਸੋਚ ਵਿਚਾਰਦੇ ਹੈ, ਇਸ ਕਰਕੇ ਸਰਕਾਰ ਨੂੰ ਵੋਟਾਂ ਪੈ ਜਾਂਦੀਆਂ। ਲੇਕਿਨ ਪਹਿਲੀ ਵਾਰੀ ਇਹਨਾਂ ਮਹਾਨਗਰਾਂ ਦੇ ਸ਼ਹਿਰਾਂ ਨਿਵਾਸੀਆਂ ਨੇ ਸਰਕਾਰ ਦੇ ਉਲਟ ਫਤਵਾ ਦਿੱਤਾ ਹੈ।
ਔਰ ਮੁਕੰਮਲ ਤੌਰ ਤੇ ਅਸੀਂ ਅੰਮ੍ਰਿਤਸਰ ਸਾਹਿਬ ਤੇ ਫਗਵਾੜਾ ਅਸੀਂ ਸੀਟਾਂ ਜਿੱਤੀਆਂ ਨੇ। ਕੀ ਹੋਇਆ? ਲੁਧਿਆਣਾ ਦੇ ਵਿੱਚ ਜਿਹੜੀ ਆ ਹੰਗ ਕਾਰਪੋਰੇਸ਼ਨ ਅੱਜ ਤੇ ਕੇਵਲ ਮੈਨੂੰ ਲੱਗਦਾ ਜਲੰਧਰ ਦੇ ਵਿੱਚ ਹੀ ਆਮ ਆਦਮੀ ਪਾਰਟੀ ਅੰਕੜਾ ਪੂਰਾ ਕਰਨ ਦੇ ਵਿੱਚ ਕਾਮਯਾਬ ਹੋਈ ਹੈ। ਤੁਹਾਨੂੰ ਦੱਸਾਂ, ਪਟਿਆਲਾ, ਜਿਹੜੀ ਪਟਿਆਲਾ ਦੀ ਗੱਲ ਹੈ, ਪਟਿਆਲਾ ਦਾ ਮੈਂ ਨਾਂ ਇਸ ਕਰਕੇ ਨਹੀਂ ਲੈ ਰਿਹਾ ਸੀ, ਉਹਨੂੰ ਮੈਂ UMC ਕਹਿੰਦਾ, UMC, that means unconstitutional municipal corporation. ਉੱਥੇ ਤਾਂ ਕੋਈ ਚੁਣਾਵ ਹੋਏ ਨਹੀਂ। ਜੋ ਗੁੰਡਾਗਰਦੀ, ਨੰਗਾ ਨਾਚ ਪੰਜਾਬ 'ਚ ਪਟਿਆਲੇ 'ਚ ਹੋਇਆ, ਔਰਤਾਂ ਦੇ ਕੱਪੜੇ ਪਾੜ ਦਿੱਤੇ ਗਏ ਔਰ ਉਹ ਸਾਰੀ ਦੁਨੀਆ ਨੇ ਵੀਡੀਓਜ਼ ਤੁਸੀਂ ਦੇਖੀਆਂ। ਇਸ ਕਰਕੇ ਮੈਂ UMC ਕਹਿ ਰਿਹਾ, ਅਨਕਨਸਟੀਟਿਊਸ਼ਨਲ ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ 'ਚ ਬਣੀ, ਉਹ ਆਮ ਆਦਮੀ ਪਾਰਟੀ ਦੀ ਨਹੀਂ ਬਣੀ। ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਮਗਰਲੇ ਪਾਸੇ ਲਾਈ ਹੈ ਹਰ ਦਫ਼ਤਰ 'ਚ, ਲੇਕਿਨ ਆਦਰਨੀਯ ਮੁੱਖ ਮੰਤਰੀ ਸਾਹਿਬ ਨੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਾਬਾ ਸਾਹਿਬ ਦੇ ਉਸ ਸੰਵਿਧਾਨ ਦੀਆਂ ਔਰਤਾਂ ਦਾ ਸਨਮਾਨ, ਡੈਮੋਕ੍ਰੇਸੀ, ਉਹਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ ਪਟਿਆਲਾ ਦੇ ਅੰਦਰ। ਔਰ ਇੱਕ ਜਗ੍ਹਾ ਨਹੀਂ ਹੋਇਆ, ਇਹ ਪੰਜਾਬ ਦੇ ਕੋਨੇ-ਕੋਨੇ ਵਿੱਚ ਹੋਇਆ। ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਇਸ ਗੱਲ ਦੀ ਨਿੰਦਾ ਕਰਦੇ ਹਾਂ ਕਿ ਜਿਸ ਪ੍ਰਕਾਰ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਦੇ ਬਾਰੇ ਦੇਸ਼ ਦੇ ਗ੍ਰਹਿ ਮੰਤਰੀ ਨੇ ਰਾਜ ਸਭਾ ਦੇ ਵਿੱਚ ਟਿੱਪਣੀ ਕੀਤੀ, ਇਸ ਵਾਰੀ ਅਸੀਂ 75ਵੀਂ ਕਨਸਟੀਟਿਊਸ਼ਨ ਦੀ ਸ਼ਤਾਬਦੀ ਮਨਾ ਰਹੇ ਸਾਂ ਔਰ ਜਿਸ ਪ੍ਰਕਾਰ ਉਹਨਾਂ ਨੇ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਕਿ क्या बार बार अंबेडकर अंबेडकर कर रहे हो, इतनी बार अगर भगवान का नाम लिया होता तो स्वर्ग में चले जाते। हम उसकी निंदा करते हैं, ਅਸੀਂ ਨਿੰਦਾ ਕੀਤੀ ਹੈ। ਔਰ ਅੱਜ ਵੀ ਸਾਡੀਆਂ press ਕਾਨਫਰੰਸਿਸ ਅਲੋਕ ਜੀ ਨੇ, ਦਲਵੀ ਸਾਹਿਬ ਨੇ ਔਰ ਪੂਰੇ ਪੰਜਾਬ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਸਾਹਿਬ ਨੇ, ਔਰ ਕੱਲ ਨੂੰ ਸਾਡੇ ਜ਼ਿਲ੍ਹਾ ਸਤਰ ਤੇ ਮਾਰਚ ਇਸ ਵਿਰੋਧ ਦੇ ਵਿੱਚ ਕੱਢੇ ਜਾਣਗੇ ਪੂਰੇ ਪੰਜਾਬ ਭਰ ਦੇ ਵਿੱਚ, ਔਰ ਮੈਮੋਰੈਂਡਮ ਟੂ ਡਿਪਟੀ ਕਮਿਸ਼ਨਰ ਦਿੱਤਾ ਜਾਊਗਾ। ਬਾਬਾ ਸਾਹਿਬ ਅੰਬੇਦਕਰ ਦੇ ਸਨਮਾਨ ਦੇ ਵਿੱਚ ਮਾਰਚ ਤੇ ਮੈਮੋਰੈਂਡਮ ਦਿੱਤਾ ਜਾਊਗਾ।
ਦਿਨੋਂ ਦਿਨ ਆਪ ਦਾ ਗ੍ਰਾਫ ਗਿਰ ਰਿਹਾ। ਕਾਂਗਰਸ ਹਰ ਇਲੈਕਸ਼ਨ ਦੇ ਵਿੱਚ, ਭਾਵੇਂ ਪਾਰਲੀਮੈਂਟ ਦੀ ਇਲੈਕਸ਼ਨ ਸੀ, ਭਾਵੇਂ ਸਰਪੰਚੀ ਦੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਸੀ ਤੇ ਭਾਵੇਂ ਹੁਣ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ, Congress has done a reasonably good job. ਜੇ ਤੁਸੀਂ ਪਾਸਟ ਰਿਕਾਰਡ ਵੀ ਤੁਸੀਂ ਵੇਖਦੇ ਹੋ, ਆਨਰੇਬਲ ਸੁਪਰੀਮ ਕੋਰਟ ਨੇ ਬਹੁਤ ਵੱਡੇ ਪੈਮਾਨੇ ਤੇ ਪੰਜਾਬ ਸਰਕਾਰ ਦੀ ਪੰਚਾਇਤਾਂ ਵਿੱਚ ਕਾਰਗੁਜ਼ਾਰੀ ਤੇ ਟਿੱਪਣੀ ਕੀਤੀ। ਉਹਨਾਂ ਕਿਹਾ ਕਿ 13,000 ਪੰਚਾਇਤਾਂ ਚੋਂ 3000 ਪੰਚਾਇਤ ਤੁਸੀਂ ਸਰਬਸੰਮਤੀ ਦੱਸੀ ਹੈ। ਉਹ ਕਹਿੰਦੇ ਇੱਥੇ ਤੇ ਘਰ ਦੇ 5 ਮੈਂਬਰਾਂ ਸਰਬਸੰਮਤੀ ਨਹੀਂ ਹੁੰਦੀ, ਤੁਸੀਂ 3000 ਪੰਚਾਇਤ ਦੇ ਵਿੱਚ ਕਾਗਜ਼ ਸਾਰਿਆਂ ਦੇ ਰੱਦ ਕਰਕੇ ਉਹਨੂੰ ਸਰਬਸੰਮਤੀ ਜਿਹੜੀ ਦੱਸ ਰਹੇ ਹੋ, ਉਹਦੇ ਬਾਰੇ ਸਾਨੂੰ ਬਹੁਤ ਚੰਗੀ ਤਰ੍ਹਾਂ ਜਾਣਕਾਰੀ। ਹੁਣ ਦੂਜੀ, ਪਟਿਆਲੇ ਦੇ ਵਿੱਚ ਜੋ ਕੁਝ ਹੋਇਆ, ਜ਼ੀਰੇ ਵਿੱਚ ਜੋ ਕੁਝ ਹੋਇਆ, ਧਰਮਕੋਟ 'ਚ ਜੋ ਕੁਝ ਹੋਇਆ, ਬਾਕੀ ਘਨੌਰ, ਸਨੌਰ, ਬਹੁਤ ਦੇਵੀਗੜ੍ਹ ਤੋਂ ਲੈ ਕੇ ਖੰਨਾ, ਸਾਰੀਆਂ ਚੀਜ਼ਾਂ ਤੁਹਾਡੇ ਨੋਟਿਸ ਦੇ ਵਿੱਚ ਪ੍ਰਧਾਨ ਜੀ ਲੈ ਕੇ ਆਏ ਨੇ। ਇਹ ਬੇਸਿਕਲੀ ਇਲੈਕਸ਼ਨ ਜਿੱਤੇ ਨਹੀਂ ਨੇ, ਇਹ ਇਲੈਕਸ਼ਨ ਇਹਨਾਂ ਨੇ ਖੋਹਣ ਦੀ ਕੋਸ਼ਿਸ਼ ਕੀਤੀ। They were so much desperate, ਕਿਉਂਕਿ ਪਿਛਲੀ ਦਫਾ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ 60 ਜਿਹੜੇ ਵਾਰਡ ਸੀ ਪਟਿਆਲੇ ਦੇ ਵਿੱਚ, ਸਾਰਿਆਂ ਦੇ ਸਾਰਿਆਂ ਦੇ ਵਿੱਚ ਕਾਂਗਰਸ ਜਿੱਤੀ ਸੀ। ਇਹ ਚਾਹੁੰਦੇ ਸੀ ਅਸੀਂ ਵੀ ਇਹ ਦੁਹਰਾ ਸਕੀਏ। ਇਹਦਾ ਮੈਂ ਜੋ ਕੁਝ ਪਟਿਆਲੇ 'ਚ ਹੋਇਆ, ਇਹਦਾ ਜੇ ਜਿੱਤ ਹੈ, ਇਹ ਨਾਨਕ ਸਿੰਘ ਜੀ ਨੇ ਕਰਾਈ। ਇਹ ਜਿਹੜੇ ਐਸਐਸਪੀ ਸਾਹਿਬ ਨੇ ਪੁਲਿਸ ਦੇ ਬਲ ਦੇ ਉੱਤੇ, ਗੁੰਡਾਗਰਦੀ ਤੇ ਬਲ ਦੇ ਉੱਤੇ, ਤੁਸੀਂ ਇਹ ਅਹਿਸਾਸ ਕਰ ਸਕਦੇ ਹੋ ਕਿ 60 ਵਾਰਡਸ ਦੇ ਵਿੱਚ 27 ਵਾਰਡਸ ਇਹੋ ਜਿਹੇ ਨੇ ਜਿੱਥੇ ਕਾਗਜ਼ ਹੀ ਪਾੜ ਦਿੱਤੇ ਗਏ ਸੀ। 23 ਵਾਰਡਾਂ ਦੀ, 33 ਵਾਰਡਾਂ ਦੀ ਇਲੈਕਸ਼ਨ ਹੋਈ ਹੈ। ਤੋ ਇਸ ਗੱਲ ਕਾਰਨ ਸਾਰੀ ਚੀਜ਼ ਤੁਹਾਡੇ ਸਾਹਮਣੇ ਹੈ। ਇੱਕ ਗੱਲ ਪ੍ਰਧਾਨ ਜੀ ਤੁਸੀਂ ਜ਼ਿਕਰ ਨਹੀਂ ਕੀਤਾ, ਅੱਜ ਹੀ bjp ਦੇ ਅਧਿਅਕਸ਼ ਜਾਖੜ ਸਾਹਿਬ, ਮੇਰਾ ਖਿਆਲ ਅਜੇ ਵੀ ਹੈ ਨੇ ਕਿ ਨਹੀਂ ਅਜੇ?
ਉਹ ਅੱਧ ਵਿਚਾਲੇ ਹੈ ਜੀ, ਅਸਤੀਫਾ ਦਿੱਤਾ।
ਅੱਛਾ, ਅੱਧ ਵਿਚਾਲੇ। ਅੱਛਾ ਜੀ, ਉਹਨਾਂ ਨੇ ਅੱਜ ਜ਼ਿਕਰ ਕੀਤਾ ਕਿ ਜਿੰਨੇ ਲੋਕ ਪਿਛਲੇ ਦਿਨਾਂ ਦੇ ਵਿੱਚ Jagjit Singh Dallewal ਸਾਹਿਬ ਮਿਲਣ ਗਏ ਨੇ, ਇਹ ਨਿਰਾ ਫੋਟੋ ਆਪ ਹੀ ਸੀ। ਅਸੀਂ ਕਹਿਣਾ ਚਾਹੁੰਦੇ ਹਾਂ ਜਾਖੜ ਸਾਹਿਬ, ਚਲੋ ਬਾਕੀ ਤੇ ਗਏ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ, ਕਿਉਂਕਿ ਬਾਕੀਆਂ ਦੇ ਤੇ ਹੋਰ ਕੁਝ ਕੋਈ ਜ਼ਰੀਆ ਹੈ ਨਹੀਂ ਉਹਨਾਂ ਕੋਲ। ਤੁਸੀਂ ਤੇ ਇੱਕ ਬਹੁਤ ਹੀ ਪਿਆਰੇ ਜਿਹੜੇ ਰਿਪਰੈਜ਼ੈਂਟੇਟਿਵ ਹੋ ਮੋਦੀ ਸਾਹਿਬ ਦੇ, ਤੁਸੀਂ ਕਿਰਪਾ ਕਰਕੇ ਪੁਲ ਦਾ ਕੰਮ ਕਰੋ, ਆਓ ਵੇਖੀਏ। ਪਹਿਲੀ ਗੱਲ ਤਾਂ ਤੁਸੀਂ ਗਏ ਕਿਉਂ ਨਹੀਂ ਉੱਥੇ? ਅਸੀਂ ਘੱਟ ਤੋਂ ਘੱਟ ਆਪਣੀ ਜ਼ਿੰਮੇਵਾਰੀ ਤੇ ਨਿਭਾਈ ਉੱਥੇ ਜਾਣ ਦੀ। ਤੁਸੀਂ ਉੱਥੇ ਜਾਓ, ਹਾਲ ਚਾਲ ਪੁੱਛੋ, ਐਜ਼ ਅ ਬ੍ਰਿਜ ਦਾ ਕੰਮ ਕਰੋ, ਵੇਖੀਏ ਕਿ ਤੁਹਾਡੀ ਜਮਾਤ, ਤੁਹਾਡਾ ਲੀਡਰ ਜਿਹੜਾ ਉਹ ਕਿਸਾਨਾਂ ਪ੍ਰਤੀ ਤੇ ਖੇਤ ਮਜ਼ਦੂਰਾਂ ਪ੍ਰਤੀ ਕਿੰਨੇ ਕੁ ਸੁਦ੍ਰਿੜ ਨੇ, ਕਿੰਨੇ ਕੁ ਇਮਾਨਦਾਰੀ ਨਾਲ ਪੰਜਾਬ ਦੀ ਤੇ ਕਿਸਾਨੀ ਦੀ ਤੇ ਖੇਤ ਮਜ਼ਦੂਰਾਂ ਦੀ ਗੱਲ ਕਰਨਾ ਚਾਹੁੰਦੇ ਨੇ। ਸੋ ਇਹ ਵੀ ਗੱਲ ਮੈਂ ਅੱਜ ਇੱਥੇ ਰੱਖਣਾ ਚਾਹਾਂਗਾ ਕਿ ਨਿਰੀਆਂ ਗੱਲਾਂ ਨਾ ਕਰੋ, press ਕਾਨਫਰੰਸ ਦੇ ਜ਼ਰੀਏ ਬਿਆਨ ਨਾ ਦਿਓ, ਉੱਥੇ ਬਾਰਡਰ ਤੇ ਜਾਓ ਤੇ ਸਹੀ, ਬਾਰਡਰ ਤੇ ਜਾਓ, ਮੋਦੀ ਸਾਹਿਬ ਨਾਲ ਗੱਲ ਕਰੋ, ਤੁਹਾਡੇ ਕਹਿਣੇ ਲੱਗਦੇ ਨੇ, ਕੋਈ ਬਹੁਤਾ ਟਾਈਮ ਨਹੀਂ ਲੱਗਦਾ, ਚੌਪਰ ਤੇ ਚੜ੍ਹਾ ਕੇ ਉਹਨਾਂ ਨੂੰ ਲਿਆਓ, khanauri ਬਾਰਡਰ ਤੇ ਕਿਸਾਨਾਂ ਨਾਲ ਗੱਲ ਕਰਾਓ। ਅਸੀਂ ਵੀ ਸੋਚੀਏ ਤੁਸੀਂ ਕਿਸਾਨ ਦੇ ਲੜਕੇ ਹੋ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਮੈਂ ਇੱਕ ਕਿਸਾਨ ਦੀ ਫੈਮਿਲੀ ਨੂੰ ਬਿਲੋਂਗ ਕਰਦਾ, ਮੇਰੇ ਪਿਤਾ ਵੀ ਬਹੁਤ ਵੱਡੇ ਕਿਸਾਨ ਲੀਡਰ ਸਨ। ਆਓ ਕੋਈ ਪੰਜਾਬ ਦੀ ਬਿਹਤਰੀ ਵਾਸਤੇ ਕੋਈ ਪੋਜ਼ਿਟਿਵ ਕੰਟਰੀਬਿਊਸ਼ਨ ਕਰਕੇ ਵਿਖਾਓ, ਗੱਲੀ ਬਾਤੀਂ ਇਹ ਗੱਲ ਨਾ ਕਰੋ। ਮੈਂ ਗੁਜ਼ਾਰਿਸ਼ ਕੀਤੀ ਸੀ ਮਾਨ ਸਾਹਿਬ ਨੂੰ ਵੀ, ਸਾਡੀ ਤੇ ਕਦੀ ਇਹਨੇ ਮੰਨੀ ਕੋਈ ਨਹੀਂ, ਕਿ ਆਲ ਪਾਰਟੀ ਮੀਟਿੰਗ ਬੁਲਾਓ, ਸਾਰਿਆਂ ਨੂੰ ਤਜਰਬਾ ਤੁਹਾਡੇ ਨਾਲੋਂ ਵੱਧ ਹੈ, ਅਸੀਂ ਕੋਈ ਰਾਏ ਦੇ ਸਕੀਏ ਤੁਹਾਨੂੰ। ਪਰ ਚਲੋ ਖੁੱਡੀਆਂ ਸਾਹਿਬ ਨੇ ਬਾਤ ਸੱਦ ਲਈ ਹੈ। ਇਹ ਸਾਰੀ ਬੇਸਿਕਲੀ ਸੇਮ ਸਟ੍ਰੈਟਜੀ ਹੈ ਕਿ ਜਿਹੜੇ ਪਹਿਲੇ ਕਾਲੇ ਕਾਨੂੰਨ ਪਾਸ ਕੀਤੇ ਸੀ ਫਿਰ ਵਾਪਸ ਲੈ ਗਏ, ਹੁਣ ਪੰਜਾਬ ਨੂੰ ਆਰਥਿਕ ਤੌਰ ਤੇ ਨੁਕਸਾਨ ਪਹੁੰਚਾਉਣ ਦੀ ਸੇਮ ਸਟ੍ਰੈਟਜੀ ਹੈ ਜੀ। ਜਿਸ ਤਰ੍ਹਾਂ ਮੰਡੀਕਰਨ ਬੋਰਡ ਦੇ ਅਸੀਂ 3% ਕਮਿਸ਼ਨ ਚਾਰਜ ਕਰਦੇ ਸੀ ਗਵਰਨਮੈਂਟ ਆਫ ਇੰਡੀਆ ਤੋਂ ਝੋਨੇ ਕਣਕ ਖਰੀਦਣ ਦੀ, ਉਹ 1% ਕਰ ਦਿੱਤੀ। ਇਸ ਤਰ੍ਹਾਂ ਹੀ ਬੇਸਿਕਲੀ ਉਹ ਸਾਰੀਆਂ ਪਾਲਿਸੀਜ਼ ਪੰਜਾਬ ਦੀ ਇਕਨੋਮੀ ਨੂੰ ਵਿਗਾੜਨ ਦੀਆਂ, ਪੰਜਾਬ ਦੀ ਕਿਸਾਨੀ ਨੂੰ ਤੇ ਖੇਤ ਮਜ਼ਦੂਰਾਂ ਨੂੰ ਕਮਜ਼ੋਰ ਕਰਨ ਦੀਆਂ ਚੱਲ ਰਹੀਆਂ ਨੇ। ਬਟ ਵੇਖੋ, ਕੋਈ ਮਾਨ ਸਾਹਿਬ ਪਾਲਿਸੀ ਸਾਰਿਆਂ ਦੀ ਮੀਟਿੰਗ ਬੁਲਾ ਕੇ ਰਾਜ਼ੀ ਨਹੀਂ। ਕੋਈ ਮੀਟਿੰਗ ਬੁਲਾਉਣ, ਕੋਈ ਚਰਚਾ ਹੋਏ, ਕੋਈ ਸੈਂਟਰ ਦੀ ਸਰਕਾਰ ਨਾਲ ਕੋਈ ਗੱਲ ਕਰ ਸਕੇ। ਆ ਹੁਣੇ ਹੀ ਜ਼ਿਕਰ ਤੁਸੀਂ ਜਿੱਥੇ ਕੀਤਾ dallewal ਸਾਹਿਬ ਦਾ, ਤੁਸੀਂ ਕੀ bhagwant mann ਜੀ ਦੀ ਕੋਈ ਰਿਸਪੌਂਸਿਬਿਲਿਟੀ ਨਹੀਂ ਉੱਥੇ ਜਾਣ ਦੀ ਜੀ? ਕੀ as a mediator between the centre and the state ਕੌਣ ਹੈ ਆਦਮੀ ਹੈ? Constitutionally it is Mr. Mann who is the chief minister of the state. ਉਹ ਡੀਜੀਪੀ ਨੂੰ ਘੱਲਦੇ ਨੇ ਤੇ ਡੀਜੀਪੀ ਜਾ ਕੇ ਉੱਥੇ ਹਾਜ਼ਰੀ ਲਵਾਉਂਦਾ ਕਿ ਉਹ ਬਹੁਤ ਚਿੰਤਤ ਨੇ ਤੁਹਾਡੀ ਸਿਹਤ ਦੇ ਜੀ। ਤੇ ਹੁਣੇ ਦੱਸਿਆ ਇਹਨਾਂ ਨੇ, ਰਾਜਾ ਜੀ ਨੇ, ਕਿ ਆਪ ਮੈਲਬਨ ਜਾਣ ਦੀ ਤਿਆਰੀ 'ਚ ਨੇ। ਕੋਈ ਹੈ ਕੋਈ ਗੱਲ ਕਰਨ ਵਾਲੀ? ਇੱਕ ਪਾਸੇ ਲਾਅ ਐਂਡ ਆਰਡਰ the major situation ਹੋ ਜਾਂਦੀ, ਪੰਜਾਬ ਵੱਡੇ ਕ੍ਰਾਈਸਿਸ ਦੇ ਵਿੱਚ, ਵਿੰਟਰ ਸੈਸ਼ਨ ਡਰਦੇ ਬੁਲਾ ਨਹੀਂ ਰਹੇ ਜੀ। ਇਹ ਧੱਜੀਆਂ ਹਰ ਕੰਮ ਦੀਆਂ ਉਡਾ ਰਹੇ ਨੇ। ਇਨਕੋਗਨੀਟੋ ਘਰ ਦੇ ਵਿੱਚ ਹੀ ਮੈਨੂੰ ਪਤਾ ਲੱਗਾ ਕਿ ਹੁਣ ਆਫ ਲੇਟ ਬੈਠੇ ਬੈਠੇ ਹੀ ਕਹਿੰਦੇ ਕਈ ਵਾਰ ਸਿਰ ਸੁੱਟ ਜਾਂਦੇ ਨੇ। ਘਰ ਦੇ ਵਿੱਚ ਹੀ ਇੱਕ ਹਸਪਤਾਲ ਬਣਾ ਲਿਆ ਕਿ ਕਿਤੇ ਅਪੋਲੋ ਨਾ ਖੜਨਾ ਪੈ ਜੇ, ਘਰ 'ਚ ਹੀ ਦਾਖਲ ਕਰ ਲੈਂਦੇ। ਪੰਜਾਬ ਦੇ ਹਾਲਾਤ ਕੀ ਨੇ?
ਵੇਖੋ, 8 ਤੋਂ 9 ਹਮਲੇ ਪੰਜਾਬ 'ਚ ਹੋ ਗਏ ਨੇ ਪੁਲਿਸ ਸਟੇਸ਼ਨਾਂ ਤੇ, ਜਿਹੜੀ ਚੌਕੀਆਂ ਨੇ, ਔਰ ਬਦਕਿਸਮਤੀ ਇਹ ਆ ਕਿ ਹਰ ਹਮਲੇ ਨੂੰ ਪੰਜਾਬ ਪੁਲਿਸ ਨੇ ਕੈਟੇਗੋਰੀਕਲੀ ਕਰਤਾ ਕਿ ਇਹ ਹਮਲਾ ਨਹੀਂ।
ਜਿਹੜਾ ਮਜੀਠੇ 'ਚ ਹਮਲਾ ਹੋਇਆ, ਕਿਹਾ ਕਿ ਮੋਟਰਸਾਈਕਲ ਦਾ ਟਾਇਰ ਫਟ ਗਿਆ, ਉਹ ਮੋਟਰਸਾਈਕਲ ਵੀ ਨਹੀਂ ਮਿਲਿਆ, ਟਾਇਰ ਵੀ ਨਹੀਂ ਮਿਲਿਆ। ਰਾਤ ਨੂੰ ਸ਼ੀਸ਼ੇ ਵੀ ਚੇਂਜ ਕਰ ਦਿੱਤੇ ਗਏ, ਦਰਵਾਜ਼ੇ ਵੀ ਨਵੇਂ ਲਾ ਦਿੱਤੇ। ਮੇਰੇ ਆਪਣੇ ਇਲਾਕੇ 'ਚ ਦੋ ਥਾਵਾਂ ਤੇ, ਤਿੰਨ ਥਾਵਾਂ ਤੇ ਹਮਲਾ ਹੋ ਗਿਆ। ਵਡਾਲਾ ਬਾਂਗਰ ਦੀ ਜਿਹੜੀ ਬਾਜਵਾ ਸਾਹਿਬ ਦੇ ਪੁਲਿਸ ਸਟੇਸ਼ਨ ਹੈ, ਘਣੀਏ ਕੇ ਬਾਂਗਰ, ਵਡਾਲਾ ਬਾਂਗਰ ਮੇਰੇ ਏਰੀਏ 'ਚ ਆਉਂਦਾ, ਪੁਲਿਸ ਚੌਕੀ ਹੈ, ਕਹਿੰਦੇ ਜੀ ਇੱਥੇ ਪਟਾਕਾ ਚੱਲ ਗਿਆ। ਬਖਸ਼ੀਵਾਲ ਕਹਿੰਦੇ ਬੰਬ ਨਹੀਂ ਚੱਲਿਆ। ਤੇ ਅੱਜ ਪੀਲੀਭੀਤ 'ਚ ਜਿਹੜੇ ਬੰਦਿਆਂ ਨੇ ਰਿਸਪੌਂਸਿਬਿਲਟੀ ਲਈ ਸੀ ਉੱਥੇ ਬੰਬ ਚਲਾਉਣ ਦੀ, ਉਹਨਾਂ ਦਾ ਅੱਜ ਇਨਕਾਊਂਟਰ ਹੋਇਆ। ਇਹਦੇ 'ਚ ਪੰਜਾਬ ਦੇ ਹੋਮ ਮਿਨਿਸਟਰ ਜਿਹੜੇ 3 ਸਾਲ ਤੋਂ ਨੇ, 3 ਮਹੀਨਿਆਂ ਵਾਲੇ ਨਹੀਂ, ਜਿਹੜੇ 3 ਸਾਲ ਤੋਂ ਪੰਜਾਬ ਦੇ ਹੋਮ ਮਿਨਿਸਟਰ ਨੇ, ਮੁੱਖ ਮੰਤਰੀ ਨੇ, ਉਹ ਉੱਧਰ ਨੂੰ ਆਸਟ੍ਰੇਲੀਆ ਜਾਣ ਨੂੰ ਤੇ ਤਿਆਰੀ ਖਿੱਚ ਲਈ ਆ। ਪੰਜਾਬ ਦੇ ਵਿੱਚ ਜੋ ਲਾਅ ਐਂਡ ਆਰਡਰ ਦੇ ਹਾਲਾਤ ਨੇ, ਜੋ ਸਹਿਮ ਦਾ ਦੌਰ ਚੱਲ ਰਿਹਾ, ਬੰਦੇ ਫੜੇ ਜਾ ਰਹੇ ਨੇ, ਨਾ ਹੋਮ ਮਿਨਿਸਟਰ ਬਾਹਰ ਨਿਕਲ ਕੇ ਗੱਲ ਕਰ ਰਿਹਾ, ਨਾ ਪੰਜਾਬ ਪੁਲਿਸ ਦਾ ਹੈੱਡ ਆ ਉਹ ਆ ਕੇ ਦੱਸ ਰਿਹਾ ਕਿ ਪੰਜਾਬ ਦੇ ਹਾਲਾਤ ਕਿਵੇਂ ਠੀਕ ਹੋਣਗੇ। ਪੁਲਿਸ ਸਟੇਸ਼ਨਾਂ 'ਚ, ਉਹ ਵੀ ਬਾਰਡਰ ਦੇ ਪੁਲਿਸ ਸਟੇਸ਼ਨ ਜਿਹੜੇ ਨੇ, ਉੱਥੇ ਅਟੈਕ ਹੋਣੇ। ਪਾਕਿਸਤਾਨ ਥਰੂ ਪੰਜਾਬ ਇੰਡੀਆ ਦੇ ਅਗੇਂਸਟ ਪ੍ਰੋਕਸੀ ਵਾਰ ਲੜ ਰਿਹਾ, ਪਾਕਿਸਤਾਨ ਡਰੋਨਾਂ ਦੇ ਰਾਹੀਂ ਅਸਲਾ ਭੇਜ ਰਿਹਾ, ਪਾਕਿਸਤਾਨ ਡਰੋਨਾਂ ਦੇ ਰਾਹੀਂ ਪੰਜਾਬ 'ਚ ਨਸ਼ਾ ਭੇਜ ਰਿਹਾ। ਤੇ ਜਦੋਂ BSF ਦੇ 50 ਕਿਲੋਮੀਟਰ ਤੱਕ BSF ਦਾ ਡਾਇਰੈਕਟ ਕੰਟਰੋਲ ਆ ਤੇ 10 ਕਿਲੋਮੀਟਰ ਤੇ ਬਖਸ਼ੀਵਾਲ ਆ, ਉੱਥੇ BSF ਨਹੀਂ ਪਹੁੰਚੀ, ਕਿਸੇ ਥਾਣੇ 'ਚ ਨਹੀਂ ਪਹੁੰਚੀ। ਜਿਸ ਵੇਲੇ ਰਾਜਸਥਾਨ 'ਚ ਬਲਾਸਟ ਹੋਇਆ ਸੀ ਨਿਰੰਕਾਰੀਆਂ ਦੇ, ਤੇ ਪੰਜਾਬ ਪੁਲਿਸ ਤੋਂ ਪਹਿਲਾਂ NIA ਪਹੁੰਚ ਗਈ ਸੀ। ਜਿੱਥੇ ਵੀ ਕਿਤੇ ਬਲਾਸਟ ਹੁੰਦਾ, ਉੱਥੇ NIA intervene ਕਰਦੀ ਹੈ। ਪੰਜਾਬ 'ਚ ਨਾ IB ਕਰ ਰਹੀ ਆ, ਨਾ NIA ਕਰ ਰਿਹਾ, ਨਾ BSF ਕਰ ਰਹੀ ਆ। ਪੰਜਾਬ ਦੇ ਵਿੱਚ ਇਹ ਜ਼ਰੂਰ ਕਰ ਰਹੇ ਨੇ ਕਿ ਪੁਲਿਸ ਸਟੇਸ਼ਨ ਤੇ ਚੌਕੀਆਂ ਦੀਆਂ ਜਿਹੜੀਆਂ ਦੀਵਾਰਾਂ ਨੇ, ਉਹ 10-10 ਫੁੱਟ ਉੱਚੀਆਂ ਕਰ ਦਿੱਤੀਆਂ। ਬਾਜਵਾ ਸਾਹਿਬ, ਆਪਾਂ ਉਸ ਦਿਨ ਉੱਥੇ ਬੈਠੇ ਸੀ ਪਿੰਡ, ਅਫਸੋਸ ਕਰਨਗੇ, ਉੱਥੇ ਲੋਕਾਂ ਨੇ ਕਿਹਾ ਕਿ ਮੇਨ ਰੋਡ ਬਟਾਲਾ ਫਤਿਹਗੜ੍ਹ ਚੂੜੀਆਂ ਦੀ ਮੇਨ ਰੋਡ ਆ, ਉਹਨੂੰ ਬੰਦ ਕਰ ਦਿੱਤਾ ਜਾਂਦਾ। ਪੁਲਿਸ ਸਟੇਸ਼ਨ ਦੇ ਸਾਹਮਣੇ ਜਿਹੜੀ ਜਾ ਰਹੀ ਆ, ਪਿੰਡ ਦੇ ਵਿੱਚੋਂ ਦੀ ਉਹਦੀ ਡਾਇਵਰਟ ਕਰ ਦਿੱਤੀ ਹੈ। ਡੇਰਾ ਬਾਬਾ ਨਾਨਕ ਦਾ ਪੁਲਿਸ ਸਟੇਸ਼ਨ, ਉਹਨੂੰ ਬੰਦ ਕਰ ਦਿੱਤਾ ਗਿਆ, ਉਹ ਜਿਹੜੀ ਰੋਡ ਹੈ ਉਹਨੂੰ ਬੰਦ ਕਰ ਦਿੱਤਾ ਗਿਆ ਤੇ ਉਹਦੀ ਰੋਡ ਜਿਹੜੀ ਹੈ ਡਾਇਵਰਟ ਕਰ ਦਿੱਤੀ ਗਈ ਹੈ। ਇਸ ਕਰਕੇ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਸਾਨੂੰ ਸਾਰਿਆਂ ਨੂੰ, ਖਾਸ ਕਰਕੇ ਤੁਹਾਨੂੰ ਮੈਂ ਇੱਕ ਰਿਕੁਐਸਟ ਕਰਦਾ ਕਿ ਸਾਨੂੰ ਇੱਥੇ ਪੁੱਛਣ ਦੀ ਬਜਾਏ ਕਿ ਪੰਜਾਬ ਦੇ ਹਾਲਾਤ ਕੀ ਨੇ, ਤੁਸੀਂ ਕਿਰਪਾ ਕਰਕੇ ਪੁਲਿਸ ਸਟੇਸ਼ਨਾਂ 'ਚ ਜਾਓ। ਸ਼ਾਮ ਨੂੰ ਲੋਕ ਭੱਜ ਕੇ, ਜਦੋਂ ਕੋਈ ਗੈਂਗਸਟਰ ਜਾਂ ਕੋਈ ਆਏਗਾ, ਉਹ ਦੌੜ ਕੇ ਉੱਥੇ ਜਾਏਗਾ ਪੁਲਿਸ ਸਟੇਸ਼ਨ 'ਤੇ। ਅੱਗੋਂ ਰਸਤੇ ਹੀ ਬੰਦ ਕਰ ਦਿੱਤੇ ਨੇ, ਜੇ ਦਰਵਾਜ਼ੇ 10-10 ਫੁੱਟ ਉੱਚੇ ਕਰ ਦਿੱਤੇ ਨੇ ਤੇ ਕਿੱਥੇ ਕੀਤੀ ਜਾਏਗੀ? ਇਹਦੇ ਤੇ DGP ਨੂੰ ਆਪਣੀ ਸਟੇਟਮੈਂਟ ਦੇਣੀ ਪਏਗੀ।